ਅੱਜ ਮੁੱਖ ਮੰਤਰੀ Bhagwant Maan ਨੇ ਪੰਜਾਬ ਦੀ ਸਿਆਸਤ ਦੇ ਸਾਰੇ ਰਿਕਾਰਡ ਹੀ ਤੋੜ ਕੇ ਰੱਖ ਦਿੱਤੇ, ਜਿਸ ਨੂੰ ਸੁਣ ਕੇ ਪੰਜਾਬੀ ਹੈਰਾਨ ਜ਼ਰੂਰ ਹੋਣਗੇ। ਆਖਰ ਮਸਲਾ ਕੀ ਹੈ, ਇਸ ਤੇ ਬਹੁਤ ਅਹਿਮ ਅਸੀਂ ਗੱਲਬਾਤ ਕਰਨ ਜਾ ਰਹੇ ਹਾਂ ਔਰ ਬਹੁਤ ਸੁਣਨਯੋਗ ਜਿਹੜੀ ਇਹ ਗੱਲ ਹੋਣੀ ਹੈ। ਔਰ ਨਾਲ ਹੀ ਨਾਲ ਬਹੁਤ ਅਹਿਮ ਤੇ ਬਹੁਤ ਵੱਡੀ ਖਬਰ ਕਿ ਡੱਲੇਵਾਲ ਸਾਹਿਬ ਹੋਰਾਂ ਦੇ ਮੋਰਚੇ ਦਾ ਸਾਥ ਦੇਣ ਤੇ ਅੱਜ ਇੱਕ ਵੱਡੀ ਮੀਟਿੰਗ ਰਾਜੇਵਾਲ ਸਾਹਿਬ ਹੋਰਾਂ ਦੀ ਔਰ ਉਗਰਾਹਾਂ ਸਾਹਿਬ ਹੋਰਾਂ ਦੇ ਐਸ ਕੇ ਐਮ ਮੋਰਚੇ ਦੀ ਜਿਹੜੀ ਆ ਹੋਈ ਸੀ, ਔਰ ਉਸ ਮੀਟਿੰਗ ਦੇ ਵਿੱਚ ਕੀ ਕੁਝ ਫੈਸਲੇ ਜਿਹੜੇ ਹੋਏ ਆ ਔਰ ਉਧਰੋਂ ਪੰਧੇਰ ਸਾਹਿਬ ਹੋਰਾਂ ਨੇ ਵੀ ਕੁਝ ਵੱਡੇ ਫੈਸਲੇ ਲਏ ਆ। ਬਹੁਤ ਅਹਿਮ ਖਬਰ ਇਹ ਵੀ ਹੈ, ਇਸ ਤੇ ਵੀ ਗੱਲਬਾਤ ਜਿਹੜੀ ਅਸੀਂ ਕਰਾਂਗੇ ਔਰ ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ ਜਥੇਦਾਰ ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ ਦੇ ਔਰ ਮੌਜੂਦਾ ਤਲਵੰਡੀ ਸਾਬੋ ਦੇ ਜਿਹੜੇ jathedar harpreet singh ਹੋਰਾਂ ਦਾ ਪੰਗਾ ਜਿਹੜਾ ਪਿਆ ਹੋਇਆ ਹੈ, ਜਿਹੜੇ ਵਿਰਸਾ ਸਿੰਘ ਵਲਟੋਹਾ ਨੇ, ਆਖਰ ਉਹ ਪੰਗਾ ਕਿਉਂ ਪਿਆ ਔਰ ਨਿਬੜੂਗਾ ਕਿਵੇਂ ਔਰ ਕੌਣ ਸਹੀ ਕੌਣ ਗਲਤ ਹੈ, ਇਸ ਤੇ ਬਹੁਤ ਅਹਿਮ ਜਿਹੜੀ ਅਸੀਂ ਗੱਲਬਾਤ ਕਰਾਂਗੇ। ਨਾਲ ਹੀ ਨਾਲ ਕੁਝ ਹੋਰ ਵੀ ਖਬਰਾਂ ਨੇ, ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਸਾਹਿਬ ਜੁੜੇ ਹੈ। ਸਭ ਤੋਂ ਪਹਿਲਾਂ ਸਵਾਗਤ ਕਰੂੰ ਮਾਲੀ ਸਾਹਿਬ, ਸਵਾਗਤ ਹੈ ਪ੍ਰੋਗਰਾਮ 'ਚ
ਸ਼ੁਕਰੀਆ ਸਿੱਧੂ ਸਾਹਿਬ, ਸ਼ੁਕਰੀਆ।
ਜੀ। ਮਾਲੀ ਸਾਹਿਬ, ਪਹਿਲੀ ਤਾਂ ਮੈਂ ਸ਼ੁਰੂਆਤ ਇਸੇ ਖਬਰ ਤੋਂ ਹੀ ਕਰਨ ਜਾ ਰਿਹਾ ਕਿ ਜਿਸ ਤਰੀਕੇ ਦੇ ਨਾਲ ਮੈਂ ਦੱਸ ਕੇ ਹਟਿਆ ਕਿ ਡੱਲੇਵਾਲ ਸਾਹਿਬ ਹੋਰਾਂ ਦੀ ਜਿਹੜੀ ਭੁੱਖ ਹੜਤਾਲ, ਭੁੱਖ ਹੜਤਾਲ ਨਹੀਂ ਕਿ ਮਰਨ ਵਰਤ ਜਿਹੜਾ ਹੈਗਾ ਉਹਨਾਂ ਦਾ, ਉਸ ਦੇ ਉੱਪਰ ਅੱਜ ਫੈਸਲਾ ਜਿਹੜਾ ਲੈਣਾ ਸੀ ਦੂਜੀਆਂ ਕਿਸਾਨ ਜਥੇਬੰਦੀਆਂ ਨੇ ਉਹਨਾਂ ਦੇ ਸਾਥ ਦੇਣ ਨੂੰ ਲੈ ਕੇ, ਔਰ ਇੱਕ ਲੰਬੀ ਮੀਟਿੰਗ ਜਿਹੜੀ ਹੈ ਚੱਲੀ ਹੈ ਰਾਜੇਵਾਲ ਗਰੁੱਪ ਦੀ, ਉਗਰਾਹਾਂ ਗਰੁੱਪ ਦੀ ਔਰ ਸੰਯੁਕਤ ਕਿਸਾਨ ਮੋਰਚੇ ਦੀਆਂ ਜਿੰਨੀਆਂ ਵੀ ਜਥੇਬੰਦੀਆਂ ਸੀਗੀਆਂ, ਔਰ ਉਸ ਫਿਰ ਮੋਰਚੇ ਦੇ ਵੱਲੋਂ ਜੀ ਕੀ ਫੈਸਲਾ ਲਿਆ ਗਿਆ ਕਿ ਡੱਲੇਵਾਲ ਸਾਹਿਬ ਹੋਰਾਂ ਦਾ ਸਾਥ ਦੇਣਗੇ, ਕਦੋਂ ਤੱਕ ਨਾਲ ਤੁਰਨਗੇ ਜਾਂ ਫਿਰ ਹੋਰ ਕੀ ਕੁਝ ਫੈਸਲੇ ਜਿਹੜੇ ਉਹਨਾਂ ਵੱਲੋਂ ਲਏ ਗਏ ਆ ਜੀ?
ਸਿੱਧੂ ਸਾਹਿਬ, ਗੱਲ ਪਤਾ ਕੀ ਆ, ਗੱਲ ਇਹ ਆ ਕਿ ਇਹਨਾਂ ਜਥੇਬੰਦੀਆਂ ਨੇ ਜਿਹੜਾ ਮੋਰਚਾ ਲਾਇਆ ਸ਼ੰਭੂ ਮੋਰਚੇ ਦਾ, ਇਹਨਾਂ ਨੇ ਆਪਦੇ ਤੌਰ ਤੇ ਲਾਇਆ, ਆਪਦੇ ਤੌਰ ਤੇ ਹਾਲਤ ਦਾ ਜਾਇਜ਼ਾ ਲਿਆ ਤੇ ਆਪਦੇ ਤੌਰ ਤੇ ਮੰਗਾਂ ਉਭਾਰੀਆਂ।
ਹੂੰ ਹੂੰ ਹੂੰ
ਹੁਣ ਕੀ ਹੋਇਆ, ਜਿਵੇਂ ਕਹਿੰਦੇ ਜਦੋਂ ਚੀਲ 'ਚ ਫਸ ਗਏ ਨਾ, ਫਿਰ ਤੁਸੀਂ ਦੁਹਾਈਆਂ ਪਾਉਣ ਲੱਗੇ, ਆ ਜਾਓ ਅਸੀਂ ਤਾਂ ਮਰ ਚੱਲੇ, ਸਾਡਾ ਸਾਥ ਦਿਓ।
ਹੂੰ ਹੂੰ
ਦੇਖੋ, ਐ ਕੋਈ ਨਹੀਂ ਕਰਦਾ ਹੁੰਦਾ।
ਜੀ।
ਮਤਲਬ ਅੱਜ ਜੋ ਸੰਯੁਕਤ ਕਿਸਾਨ ਮੋਰਚੇ ਨੇ ਫੈਸਲੇ ਲਏ ਨੇ, ਉਹਨਾਂ ਨੇ ਬਹੁਤ ਦਰੁਸਤ ਤੇ ਸਪਸ਼ਟ ਫੈਸਲੇ ਲਏ ਨੇ।
ਜੀ।
ਉਹਨਾਂ ਨੇ ਕਿਹਾ ਇਸ ਮੋਰਚੇ ਤੇ ਜੋ ਜ਼ਬਰ ਹੋ ਰਿਹਾ ਅਸੀਂ ਉਹਦੇ ਖਿਲਾਫ ਲੜਾਂਗੇ,
ਹੂੰ
ਸਰਕਾਰਾਂ ਦੇ ਖਿਲਾਫ ਲੜਾਂਗੇ ਵੀ ਤੁਸੀਂ ਉਹਨਾਂ ਨੂੰ ਗੱਲਬਾਤ ਖਾਤਰ ਕਿਉਂ ਨਹੀਂ ਬੁਲਾਉਂਦੇ।
ਹੂੰ ਹੂੰ
ਪਰ ਸਾਡੇ ਖਾਤਰ ਸਵਾਲ ਇਹ ਆ ਵੀ ਜਿਹੜਾ ਦਿੱਲੀ ਅੰਦੋਲਨ ਜਿੱਤ ਦੇ ਡੰਕੇ ਵਜਾ ਕੇ ਆਇਆ ਸੀ, ਤੁਸੀਂ ਉਸ ਅੰਦੋਲਨ ਦੀ ਜਾਨ ਕੱਢਣ ਲੱਗ ਗਏ, ਤੁਸੀਂ ਖੇਤੀ ਮਾਰਕੀਟਿੰਗ ਦਾ ਡਰਾਫਟ ਪੇਸ਼ ਕਰਤਾ ਜਿਹੜਾ ਸੂਬਾ ਸਰਕਾਰਾਂ ਨੇ ਪਾਸ ਕਰਨਾ, ਤੇ ਸਾਡੀ ਲੜਾਈ ਸੂਬਾ ਸਰਕਾਰ ਨਾਲ ਵੀ ਆ, ਉਹਦੇ ਖਿਲਾਫ ਵੀ ਆ।
ਹੂੰ ਜੀ, ਹੂੰ ਹੂੰ ਹੂੰ
ਉਹਨਾਂ ਨੇ ਬਿਲਕੁਲ ਸਹੀ ਪੁਆਇੰਟ ਨੇ ਜਿਹੜੇ ਉਹ ਧਾਰਨ ਕੀਤੇ ਨੇ।
ਹੂੰ।
ਇਹ ਇਹ ਜਿਹੜਾ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਨੇ ਜਿਹੜਾ ਮੋਰਚਾ ਸ਼ੁਰੂ ਕੀਤਾ ਨਾ,
ਹੂੰ।
ਇਹ ਤਾਂ ਉਹ ਗੱਲ ਇੱਕ ਨਾ ਕਹਾਣੀ ਆ।
ਹੂੰ।
ਗਿੱਦੜ ਕਹਿੰਦਾ ਵੀ ਮੈਨੂੰ ਚਿੱਠੀ ਮਿਲ ਗਈ, ਹੁਣ ਆਪਾਂ ਨੂੰ ਖਰਬੂਜੇ ਖਾਣ ਤੋਂ ਕੋਈ ਨਹੀਂ ਰੋਕੂ।
ਹੂੰ। ਹੂੰ।
ਤੇ ਮਗਰ ਤੁਰ ਪਈ ਸੈਨਾ।
ਹੂੰ।
ਜਦੋਂ ਮੂਹਰੋਂ ਰੱਖ ਆ ਕੇ ਡਾਂਗਾ ਚੱਕ ਕੇ ਤੇ ਫਿਰ ਉਹ ਭੱਜ ਲਿਆ।
ਹੂੰ। ਹੂੰ।
ਉਹ ਕਹਿੰਦੇ ਤੇਰੀ ਚਿੱਠੀ ਕਿੱਥੇ ਆ? ਕਹਿੰਦਾ ਇਹ ਤਾਂ ਅਨਪੜ੍ਹ ਨੇ, ਇਹਨਾਂ ਨੂੰ ਪੜ੍ਹਨੀ ਨਹੀਂ ਆਉਂਦੀ, ਭੱਜ ਚੱਲੋ।
ਹੂੰ।
ਸੋ ਇਸ ਕਰਕੇ ਜੋ ਡੱਲੇਵਾਲ ਸਾਹਿਬ ਤੇ ਪੰਧੇਰ ਸਾਹਿਬ ਕਰ ਰਹੇ ਨੇ, ਇਹਨਾਂ ਨਾਲ ਸੰਯੁਕਤ ਕਿਸਾਨ ਮੋਰਚੇ ਨੇ ਸਹਿਮਤੀ ਨਹੀਂ ਪ੍ਰਗਟ ਕੀਤੀ ਇਹਨਾਂ ਕਿਹਾ ਤੁਹਾਡਾ ਹੱਕ ਆ, ਤੁਸੀਂ ਲੜੋ, ਆਪਦੇ ਤੌਰ ਤੇ ਲੜੋ ਜੀ, ਤੁਹਾਡੀ ਜਥੇਬੰਦੀ ਆ, ਤੁਹਾਡੇ ਕਾਡਰ ਨੇ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਤੇ ਸਰਕਾਰ ਜ਼ਬਰ ਕਰਦੀ ਆ, ਅਸੀਂ ਉਹਦੇ ਖਿਲਾਫ ਆ, ਤੁਹਾਡੀ ਗੱਲ ਨਹੀਂ ਸੁਣਦੀ, ਅਸੀਂ ਸਰਕਾਰ ਤੇ ਇਹ ਵੀ ਦਬਾਅ ਪਾਵਾਂਗੇ ਵੀ ਇਹਨਾਂ ਨਾਲ ਗੱਲ ਕਰੋ।
ਜੀ। ਜੀ ਜੀ ਜੀ। ਹੂੰ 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 ਹੂੰ
ਪਰ ਸਾਡੀ ਲੜਾਈ ਵੱਖਰੀ ਤਰ੍ਹਾਂ ਦੀ ਆ, ਸਾਡੇ ਸੰਘਰਸ਼ ਦੇ ਰੂਪ ਹੋਰ ਨੇ, ਅਸੀਂ ਉਹਨਾਂ ਤੇ ਅੱਗੇ ਵਧਾਂਗੇ। ਇਸ ਕਰਕੇ ਜਿਹੜੀ ਇਹ ਬਲੈਕਮੇਲਿੰਗ ਦੀ ਸਿਆਸਤ ਸੀ ਨਾ ਪੰਧੇਰ ਦੀ ਤੇ ਡੱਲੇਵਾਲ ਦੀ, ਜਿਹੜੇ ਪਹਿਲਾਂ ਕਹਿੰਦੇ ਸੀ, ਹਮੀਰ ਵੀ ਇਹਨਾਂ ਦੇ ਨਾਲ ਹੀ ਸੀ ਉਦੋਂ,
ਹੂੰ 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 ਹੂੰ
ਕਹਿੰਦੇ ਵੀ ਕੀ ਆ, ਕਿਉਂਕਿ ਉਹੀ ਮੰਗਾਂ ਨੇ, ਸਾਡੀਆਂ ਮੰਗਾਂ ਸਹੀ ਨੇ, ਤੇ ਇਹ ਨਹੀਂ ਆਉਣਗੇ ਲੀਡਰ, ਕਾਡਰ ਆਜੂ ਸਾਡੇ ਨਾਲ, ਲੀਡਰ ਖੜੇ ਦੇਖਦੇ ਰਹਿ ਜਾਣਗੇ।
ਹੂੰ ਹੂੰ
ਹੁਣ ਕਾਡਰ ਆਇਆ ਨਹੀਂ, ਹੁਣ ਲੀਡਰਾਂ ਨੂੰ ਹਾਕਾਂ ਮਾਰ ਰਹੇ ਨੇ।
ਜੀ
ਯਾਰ ਲੋਕ ਇੰਨੇ ਬੇਵਕੂਫ ਥੋੜ੍ਹਾ ਆ ਵੀ ਤੁਸੀਂ ਭੱਜ ਕੇ ਮੂਹਰੇ ਮਿਨਿਸਟਰ ਬਣ ਜਾਓਗੇ।
ਜੀ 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 ਜੀ।
ਸੋ ਕਿਉਂਕਿ ਮੇਰਾ ਮਸਲਾ ਸਹੀ ਆ, ਇਸ ਕਰਕੇ ਹਰ ਇੱਕ ਦਾ ਫਰਜ਼ ਬਣਦਾ ਮੇਰੇ ਪਿੱਛੇ ਆ ਜੇ।
ਹੂੰ
ਇਹੀ ਲੱਖਾ ਸਿਧਾਣਾ ਕਰਦਾ, ਇਹੀ ਕਲਿੱਤਰੀ ਪੰਧੇਰ ਕਰਦਾ, ਤੇ ਇਸੇ ਰਾਹ ਡੱਲੇਵਾਲ ਸਾਹਿਬ ਪਏ ਹੋਏ ਨੇ।
ਜੀ। ਜੀ। ਹੂੰ
ਮੈਂ ਤੁਹਾਨੂੰ ਇੱਕ ਬਹੁਤ ਸਪਸ਼ਟ ਗੱਲ ਕਰਦਾ, ਆਗੂ ਨਾ ਪੈਦਾ ਹੋਣਾ ਬਹੁਤ ਮੁਸ਼ਕਲ ਹੁੰਦਾ ਜੀ, ਚਾਹੇ ਉਹ ਅਕਾਲੀ ਲੀਡਰਸ਼ਿਪ ਆ, ਚਾਹੇ ਉਹ ਕਿਸਾਨ ਲੀਡਰਸ਼ਿਪ ਆ।
ਹੂੰ ਜੀ। ਹੂੰ ਹੂੰ
ਆਗੂ ਗਲਤ ਰਾਹ ਪੈ ਜਾਂਦੇ ਨੇ, ਆਗੂ ਸੁਧਰ ਵੀ ਜਾਂਦੇ ਨੇ, ਤੇ ਆਗੂ ਦੀ ਜ਼ਿੰਦਗੀ ਬਹੁਤ ਵੱਡੀ ਕੀਮਤੀ ਹੁੰਦੀ ਆ।
ਹੂੰ ਹੂੰ ਹੁੰਦੀ ਹੁੰਦੀ ਬਿਲਕੁਲ ਜੀ।
ਜੇ ਆਗੂ ਇਹ ਕਹੇ ਮੈਂ ਸੰਗਤ ਦੀ ਤਾਕਤ ਦੇ ਆਸਰੇ ਨਹੀਂ, ਮੈਂ ਆਪਣੀ ਸ਼ਹਾਦਤ ਦੇ ਆਸਰੇ ਮੋਰਚਾ ਜਿੱਤ ਲੂੰ, ਕਦੇ ਜਿੱਤਿਆ ਗਿਆ?
ਹੂੰ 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 ਬਿਲਕੁਲ ਠੀਕ।
ਫਤਿਹ ਸਿੰਘ ਨੇ ਰੱਖਿਆ ਸੀ ਮਰਨ ਵਰਤ, ਕੀ ਹੋਇਆ?
ਹੂੰ ਹੂੰ
ਮਾਸਟਰ ਤਾਰਾ ਸਿੰਘ ਨੇ ਰੱਖਿਆ ਸੀ, ਕੀ ਹੋਇਆ?
ਹੂੰ ਹੂੰ ਜੀ। ਮਾਲੀ ਸਾਹਿਬ ਜਿਹੜੇ
ਦਰਸ਼ਨ ਸਿੰਘ ਫੇਰੂਮਾਨ ਨੇ ਰੱਖਿਆ ਸੀ, ਕਿਸੇ ਮੰਗ ਲਈ ਨਹੀਂ ਰੱਖਿਆ ਸੀ।
ਹੂੰ
ਉਹ ਕਹਿੰਦਾ ਯਾਰ ਇਹਨਾਂ ਨੇ ਅਰਦਾਸ ਦੀ ਪਵਿੱਤਰਤਾ ਭੰਗ ਕਰਤੀ।
ਹੂੰ
ਯਾਰ ਅਰਦਾਸ ਕਰਕੇ ਜਦੋਂ ਬੰਦਾ ਤੁਰ ਪਏ ਤੇ ਉਹ ਤੋਂ ਪਿੱਛੇ ਮੁੜਨਾ ਕੀ ਹੈ?
ਹੂੰ
ਮੈਂ ਅਰਦਾਸ ਦੀ ਪਵਿੱਤਰਤਾ ਖਾਤਰ ਸ਼ਹੀਦੀ ਦੇ ਰਿਹਾ। ਉਹਨੇ ਸ਼ਹੀਦੀ ਦੇਤੀ, ਪੰਜਾਬ 'ਚ ਕੋਈ ਪੱਤਾ ਨਹੀਂ ਹਿੱਲਿਆ।
ਜੀ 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 ਜੀ।
ਮਰਨ ਵਰਤ ਪੰਜਾਬ ਦੀ ਮਾਨਸਤਾ 'ਚ ਕੋਈ ਹੈ ਹੀ ਨਹੀਂ।
ਹੂੰ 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 ਹੂੰ
ਇਹ ਤਾਂ ਹੈ ਅਤਹੀਰਨ ਮੇ ਤਬ ਜੂਝ ਮਰੋ,
ਹੂੰ।
ਲੜ ਕੇ ਸ਼ਹਾਦਤਾਂ ਦੇਣੀਆਂ ਇੱਕ ਹੋਰ ਗੱਲ ਆ,
ਹੂੰ।
ਸ਼ਹਾਦਤ ਦੇਣ ਖਾਤਰ ਸ਼ਹਾਦਤਾਂ ਦੇਣੀ ਇਹ ਪ੍ਰਵਾਨਗੀ ਨਹੀਂ ਹੈ ਪੰਜਾਬ ਦੀ ਮਾਨਸਿਕਤਾ ਅੰਦਰ।
ਹੂੰ। ਜੀ ਜੀ ਜੀ।
ਤੇ ਹੁਣ ਤੁਸੀਂ ਇਹ ਕਹਿ ਕੇ ਵੀ ਡੱਲੇਵਾਲ ਆ ਹੋ ਰਿਹਾ ਜੀ, ਕੱਲ ਨੂੰ ਭੋਗ ਤੇ ਵੀ ਆਓਗੇ, ਉਹਦਾ ਬੇਟਾ ਕਹਿੰਦਾ ਜੇ ਤੁਸੀਂ ਪੰਜਾਬ ਦੇ ਉੱਥੇ ਨਹੀਂ ਪਹੁੰਚੇ ਮੈਂ ਭੋਗ ਤੇ ਵੀ ਨਹੀਂ ਕਿਸੇ ਨੂੰ ਆਉਣ ਦੇਣਾ।
ਹੂੰ। ਹੂੰ। ਹੂੰ।
ਇਹ ਕਿਹੜੀ ਬਲੈਕਮੇਲਿੰਗ ਸਿਆਸਤ ਆ ਜੀ, ਮੈਨੂੰ ਇਹ ਦੱਸੋ, ਇਹਦਾ ਕੋਈ ਮਤਲਬ ਹੈ?
ਗੱਡੀਆਂ ਭੰਨ ਕੇ ਤੋਰਨ। ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਸੋ ਇਸ ਕਰਕੇ ਇਹ ਘਟਨਾਵਾਂ ਜਿਹੜੀਆਂ ਵਾਪਰੀਆਂ ਨੇ ਸਹੀ ਵਾਪਰੀਆਂ ਨੇ।
ਹੂੰ। ਮਾਲੀ ਸਾਹਿਬ, ਫਿਰ ਜਿਹੜੇ ਉਹਨਾਂ ਨੇ ਇੱਕੀ ਤਰੀਕ ਨੂੰ ਕੁਝ ਹੈੱਡਕੁਆਟਰਾਂ ਤੇ ਔਰ ਤੇਈ ਨੂੰ ਮੇਰੇ ਖਿਆਲ ਜਾਂ ਮੈਂ ਚੌਵੀ ਨੂੰ ਉਹਨਾਂ ਨੇ ਕੋਈ ਵੱਡੇ ਸੰਘਰਸ਼ ਦਾ ਵੀ ਐਲਾਨ ਜਿਹੜਾ ਕੀਤਾ ਹੈ, ਉਹ ਫਿਰ ਕਿਸ ਸੰਦਰਭ ਦੇ ਵਿੱਚ ਹੈਗਾ ਜੀ?
ਤੇ ਕਿਸਾਨ ਉਹ ਦੋ ਸੰਦਰਭ ਨੇ ਜੀ ਉਹਦੇ।
ਜੀ।
ਇੱਕ ਤਾਂ ਸੰਦਰਭ ਇਹ ਆ ਵੀ ਸਰਕਾਰ ਆ ਜਿਹੜੀ ਅੰਨੀ ਬੋਲੀ ਹੋ ਗਈ ਪੰਜਾਬ ਤੇ ਕੇਂਦਰ ਦੀ, ਉਹਨੂੰ ਅਸੀਂ ਜਗਾਉਣਾ।
ਜੀ। ਹੂੰ।
ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਵਣ ਬੈਠੇ ਸੁੱਤੇ।
ਜੀ।
ਦੂਜਾ ਉਹਨਾਂ ਦਾ ਸਵਾਲ ਇਹ ਆ ਵੀ ਜਿਹੜੇ ਖੇਤੀ ਕਾਨੂੰਨਾਂ ਦੀ ਅਸੀਂ ਜਿੱਤ ਪ੍ਰਾਪਤ ਕੀਤੀ ਆ, ਉਸ ਜਿੱਤ ਨੂੰ ਰੋਲਣ ਲਈ ਮੰਡੀਕਰਨ ਦਾ ਡਰਾਫਟ ਨਵਾਂ ਆ ਗਿਆ ਜੀ ਐਸ ਟੀ ਦੀ ਤਰਜ਼ ਤੇ, ਤੇ ਉਹ ਲਾਗੂ ਤਾਂ ਹੋ ਤੇ ਸਟੇਟ ਸਰਕਾਰਾਂ ਪ੍ਰਵਾਨ ਕਰਨਗੀਆਂ, ਤੇ ਅਸੀਂ ਸਟੇਟ ਦੇ ਖਿਲਾਫ ਵੀ ਉਹ ਸੰਘਰਸ਼ ਕਰਨਾ।
ਹੂੰ। ਜੀ। ਜੀ। ਜੀ।
ਸੋ ਦੋ ਨੁਕਤੇ ਜੋ ਮੈਂ ਸਮਝਿਆ ਪ੍ਰੈਸ ਕਾਨਫਰੰਸ ਸੁਣ ਕੇ ਉਹ ਸਮਝਿਆ, ਪਰ ਜਿਹੜੀ ਜਿਹੜੀ ਇਹਨਾਂ ਦੀ ਗੱਲ ਇਹ ਸੀ ਨਾ ਵੀ ਹੁਣ ਸਾਰੇ ਸਾਡੇ ਮਗਰ ਘੜੀਸੇ ਆਉਣਗੇ, ਉਹਨਾਂ ਨੇ ਘੜੀਸੇ ਜਾਣ ਤੋਂ ਇਨਕਾਰ ਕਰਤਾ ਵੀ ਤੁਸੀਂ ਵੀ ਲੜੋ ਅਸੀਂ ਵੀ ਲੜਦੇ ਹਾਂ।
ਹੂੰ। ਹੂੰ। ਹੂੰ ਹੂੰ
ਹਾਂ, ਜੇ ਸਾਂਝੀ ਲੜਾਈ ਲੜਨੀ ਆ, ਉਹਨਾਂ ਨੇ ਮੀਟਿੰਗ ਰੱਖੀ ਹੈ ਇੱਕ ਵੀ ਆਓ ਆਪਾਂ ਇੱਕੀ ਤਰੀਕ ਨੂੰ ਪਟਿਆਲੇ ਮੀਟਿੰਗ ਕਰਦੇ ਹਾਂ,
ਹੂੰ। ਹੂੰ।
ਉੱਥੇ ਦੇਖਦੇ ਹਾਂ ਵੀ ਆਪਾਂ ਨੂੰ ਕੀ ਕਰਨਾ ਚਾਹੀਦਾ।
ਜੀ।
ਕਿਉਂਕਿ ਜਿਹੜੀ ਜਿਹੜੀ ਨਾ ਉਹ ਕਲਿੱਤਰੀ ਕਲਿੱਤਰੀ ਕਿਸਾਨ ਆਗੂ ਆ ਨਾ ਪੰਧੇਰ, ਜਿਹੜੀ ਉਹਦੀ ਚਿੱਠੀ ਆ, ਉਹਦੀ ਚਿੱਠੀ ਤਾਂ ਬਲੈਕਮੇਲਿੰਗ ਵਾਲੀ ਚਿੱਠੀ ਆ, ਤੇ ਉਹਨਾਂ ਨੇ ਚਿੱਠੀ ਨੂੰ ਕੋਈ ਹੰਗਾਰਾ ਨਹੀਂ ਦਿੱਤਾ।
ਹੂੰ। ਹੂੰ। ਜੀ। ਜੀ।
ਉਹ ਕਹਿੰਦੇ ਮੀਟਿੰਗ ਕਰੋ, ਗੱਲ ਕਰਾਂਗੇ, ਫੇਰ ਪਤਾ ਲੱਗੂ ਵੀ ਕੀ ਕਰਨਾ ਆਪਾਂ, ਸਾਂਝੀ ਰਾਏ ਨੂੰ ਤਾਂ ਕਰਾਂਗੇ ਨਾ ਜੀ।
ਹੂੰ ਹੂੰ। ਹੂੰ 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 ਹੂੰ।
ਸੋ ਮੈਂ ਤਾਂ ਇੰਨਾ ਕੁ ਸਮਝਿਆ ਨਹੀਂ ਜਿੰਨੀ ਕੁ ਮੈਂ ਉਹ ਵੀਡੀਓ ਉਗਰਾਹਾਂ ਸਾਹਿਬ ਦੀ ਤੇ ਹੋਰ ਆਗੂਆਂ ਦੀ ਸੁਣੀ ਆ।
ਚਲੋ ਮਾਲੀ ਸਾਹਿਬ, ਅਗਲੀ ਖਬਰ ਜੇ ਆਪਾਂ ਗੱਲ ਕਰੀਏ, ਮੁੱਖ ਮੰਤਰੀ Bhagwant Maan ਕਿਤੇ ਕਹਿੰਦੇ ਹੁੰਦੇ ਸੀਗੇ ਕਿ ਦੇਖਿਆ ਮੈਂ ਦੂਜੇ ਜਿਹੜੇ ਲੀਡਰ ਜਿਹੜੇ ਹੈਲੀਕਾਪਟਰਾਂ ਤੋਂ ਥੱਲੇ ਨਹੀਂ ਸੀ ਉਤਰਦੇ ਹੁੰਦੇ, ਉਹਨਾਂ ਨੂੰ ਮੈਂ ਗਲੀਆਂ 'ਚ ਤੁਰਨ ਫਿਰਨ ਲਾਤਾ, ਦਿੱਲੀ ਦੇ ਵਿੱਚ ਅਸੀਂ ਦੇਸ਼ ਦਾ ਗ੍ਰਹਿ ਮੰਤਰੀ ਅਸੀਂ ਗਲੀ ਗਲੀ ਫਿਰਨ ਲਾਤਾ। ਹੁਣ ਪੰਜਾਬ ਦਾ ਮੁੱਖ ਮੰਤਰੀ ਜਿਹਨੂੰ ਬਿਨਾਂ ਮੈਨੂੰ ਲੱਗਦਾ ਕਿ ਪਿੰਡਾਂ 'ਚ ਗਿਆਂ ਨੂੰ ਪੰਜਾਬ ਦੇ ਲੋਕਾਂ ਨੇ ਬਾਨਵੇਂ ਸੀਟਾਂ ਜਿਤਾ ਕੇ ਤੋਰਤਾ ਸੀਗਾ, ਤੇ ਹੁਣ ਉਹ ਮੁੱਖ ਮੰਤਰੀ ਐਮਸੀ ਦੀਆਂ ਵੋਟਾਂ ਮੰਗਦਾ ਫਿਰਦਾ ਹੈ ਔਰ ਉਹ ਮੁੱਖ ਮੰਤਰੀ ਹੁਣ ਐਮਸੀ ਦੀਆਂ ਵੋਟਾਂ ਦੀ ਖਾਤਰ ਰੋਡ ਸ਼ੋਅ ਕਰਦਾ ਫਿਰਦਾ ਹੈ। ਇਹ ਵੀ ਸੱਤਰ ਸਾਲਾਂ 'ਚ ਮਾਲੀ ਸਾਹਿਬ ਪਹਿਲੀ ਵਾਰੀ ਹੋਇਆ ਕਿ ਕੋਈ ਮੁੱਖ ਮੰਤਰੀ ਐਮਸੀ ਦੀਆਂ ਵੋਟਾਂ ਵਾਸਤੇ ਵੀ ਰੋਡ ਸ਼ੋਅ ਕਰਦਾ ਫਿਰੇ।
ਸਿੱਧੂ ਸਾਹਿਬ ਦੇਖੋ, ਮੇਰੀ ਜਾਣਕਾਰੀ 'ਚ ਤਾਂ ਇਹੋ ਜਿਹੀ ਕੋਈ ਗੱਲ ਹੈ ਨਹੀਂ ਵੀ ਮੁੱਖ ਮੰਤਰੀ ਹੈ ਜਿਹੜਾ ਉਹ ਪੰਚਾਇਤਾਂ ਦੀਆਂ ਚੋਣਾਂ 'ਚ ਜਾਂ ਮਿਊਨਿਸਪਲ ਦੀਆਂ ਜਾਂ ਕਾਰਪੋਰੇਸ਼ਨ ਦੀਆਂ ਚੋਣਾਂ 'ਚ ਇਸ ਤਰ੍ਹਾਂ ਐਕਟਿਵ ਹੋਇਆ ਹੋਵੇ।
ਹੂੰ
ਹੋ ਸਕਦਾ ਮੇਰੀ ਜਾਣਕਾਰੀ ਅਧੂਰੀ ਹੋਵੇ, ਪਰ ਗੱਲ ਤਾਂ ਬਹੁਤ ਸਾਫ਼ ਆ ਨਾ ਜੀ।
ਹੂੰ ਹੂੰ
ਤੁਸੀਂ ਤਾਂ ਕਹਿੰਦੇ ਸੀ ਵੀ ਦਿੱਲੀ 'ਚ ਅਸੀਂ ਇਹ ਨਾਅਰਾ ਇਹ ਦਿੱਤਾ, ਭਾਈ ਸਾਨੂੰ ਵੋਟ ਪਾਇਓ ਤਾਂ ਜੇ ਸਾਡੇ ਕੰਮਾਂ ਨਾਲ ਸਹਿਮਤ ਹੋ, ਨਹੀਂ ਵੋਟ ਨਾ ਪਾਇਓ।
ਹੂੰ ਹੂੰ ਜੀ ਬਿਲਕੁਲ ਬਿਲਕੁਲ ਬਿਲਕੁਲ।
ਤੇ ਫਿਰ ਇਹ ਪੋਜੀਸ਼ਨ ਲਵੇ ਨਾ ਵੀ ਜੇ ਤੁਹਾਨੂੰ ਇਹ ਲੱਗਦਾ Aam Aadmi Party ਦੀ ਪੰਜਾਬ ਸਰਕਾਰ ਨੇ ਕੰਮ ਕੀਤੇ ਨੇ, ਵੀਡੀਓ ਬਣਾ ਕੇ ਪਾਵੇ, ਭਾਈ ਤਾਂ ਸਾਡੇ ਉਮੀਦਵਾਰਾਂ ਨੂੰ ਵੋਟ ਪਾਇਓ, ਕਿਉਂਕਿ ਚੋਣ ਨਿਸ਼ਾਨ ਤੇ ਲੜੀਆਂ ਜਾ ਰਹੀਆਂ ਨੇ ਵੋਟਾਂ, ਨਹੀਂ ਨਾ ਪਾਇਓ।
ਹੂੰ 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 ਬਿਲਕੁਲ ਜੀ।
ਉਹ ਉਹ ਤਾਂ ਕਿਉਂਕਿ ਦਿੱਲੀ ਵਾਲੇ ਚਿੱਤਰਗੁਪਤ ਇਹਨਾਂ ਦੇ ਮੋਢਿਆਂ ਤੇ ਬੈਠੇ ਨੇ, ਇੱਕ ਇਹਨਾਂ ਨੇ ਉਹ ਪਾਈ ਸੀ ਪੋਸਟ, ਅਸੀਂ ਨਹੀਂ ਬੋਲਦੇ ਸਾਡਾ ਕਾਮ ਬੋਲਦਾ, ਇਹਨਾਂ ਨੂੰ ਕੰਮ ਨਹੀਂ ਲਿਖਣਾ ਆਇਆ।
ਹੂੰ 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 <laughs> ਜੀ
ਤੇ ਉਹ ਉਹਦਾ ਕਿੰਨਾ ਜਲੂਸ ਨਿਕਲਿਆ ਸੀ ਤੁਹਾਡੇ ਸਾਹਮਣੇ।
ਜੀ।
ਸੋ ਇਸ ਕਰਕੇ Bhagwant Maan ਆ ਜਿਹੜਾ ਪਿਛਲੇ ਦਿਨ ਸਵਾਲ ਉੱਠਿਆ ਸੀ, Bhagwant Maan ਕਿੱਥੇ ਆ, ਅਮਨ ਅਰੋੜਾ ਜਿਹੜਾ ਗਰੰਟੀਆਂ ਦਿੰਦਾ ਫਿਰਦਾ।
ਹੂੰ ਹੂੰ
ਸੋ ਇਸ ਕਰਕੇ ਹੁਣ ਇਹ ਅੱਜ ਮੈਦਾਨ 'ਚ ਉਤਰਿਆ ਆ।
ਹੂੰ ਹੂੰ
ਕੀ ਕਹਿ ਰਹੇ ਹੈ? ਪੰਜ ਗਰੰਟੀਆਂ, ਕੀ ਗਰੰਟੀਆਂ ਨੇ ਜੀ ਉਹ?
ਹੂੰ ਪਹਿਲਾਂ ਵਾਲੀਆਂ ਗਰੰਟੀਆਂ ਪੂਰੀਆਂ ਕਰਤੀਆਂ, ਲੋਕ ਇਹ ਵੀ ਸਵਾਲ ਪੁੱਛ ਰਹੇ।
ਸੋ ਮੈਂ ਕਹਿੰਦਾ ਜੀ ਤਿੰਨ ਸੌ ਯੂਨਿਟ ਬਿਜਲੀ ਫ੍ਰੀ ਦੇਣ ਤੋਂ ਬਿਨਾਂ ਕੋਈ ਇੱਕ ਗੱਲ ਤਾਂ ਦੱਸਣ ਇਹਨਾਂ ਨੇ ਕਿਹੜੀ ਪੂਰੀ ਕਰਤੀ?
ਹੂੰ ਹੂੰ
ਕੱਚੇ ਪੱਕੇ ਕਰਤੇ।
ਹੂੰ
ਕੱਚੇ ਨੇ ਜਿਹੜੇ ਉਹ ਰੌਲਾ ਪਾ ਰਹੇ ਨੇ ਸਾਨੂੰ ਤੁਸੀਂ ਪੱਕਾ ਤਾਂ ਨਵੀਆਂ ਸ਼ਰਤਾਂ ਤੇ ਕਰਤਾ, ਸਾਡੇ ਤਾਂ ਸੀ ਐਸ ਆਰ ਲਾਗੂ ਹੀ ਨਹੀਂ ਹੁੰਦੀ, ਸਾਡਾ ਤਾਂ ਤੁਸੀਂ ਡਾਈਂਗ ਕਾਡਰ ਬਣਾਤਾ।
ਹੂੰ ਹੂੰ ਜਿਹੜੀਆਂ ਨੌਕਰੀਆਂ ਦੀ ਗੱਲ ਕਰਦੇ ਆ, ਉਹਨਾਂ ਨੂੰ ਜੁਆਇਨਿੰਗ ਲੈਟਰ ਦੇ ਕੇ ਜੁਆਇਨਿੰਗ ਨਹੀਂ ਕਰਾਈ ਜਾ ਰਹੀ ਕਈ ਥਾਂ ਤੇ।
ਮੈਂ ਕਹਿੰਦਾ ਉਹ ਦੇਖੋ ਧਰਨਿਆਂ ਤੇ ਬੈਠੇ ਨੇ।
ਬਿਲਕੁਲ।
ਤੁਸੀਂ ਤੁਸੀਂ ਮਤਲਬ ਝੂਠ ਬੋਲੀ ਜਾਓ ਜੀ, ਤਰਵੰਜਾ ਹਜ਼ਾਰ ਨੂੰ ਨੌਕਰੀ ਦੇ ਕੇ ਡਾਟਾ ਦੱਸੋ ਨਾ, ਨਾਲ ਇਹ ਵੀ ਦੱਸੋ ਜਦੋਂ ਤੁਸੀਂ ਤਰਵੰਜਾ ਹਜ਼ਾਰ ਨੂੰ ਨੌਕਰੀਆਂ ਦਿੱਤੀਆਂ ਨੇ, ਰਿਟਾਇਰ ਕਿੰਨੇ ਹੋਏ ਨੇ, ਪੋਸਟਾਂ ਕਿੰਨੀਆਂ ਖਾਲੀ ਨੇ, ਡਾਟਾ ਤਾਂ ਦੇਣਾ ਨਹੀਂ ਤੇ ਪ੍ਰਚਾਰ ਕਰੀ ਜਾਓ।
ਹੂੰ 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 ਹੂੰ
ਇਹਦੇ ਵਿੱਚੋਂ ਖਾਣ ਪੀਣ ਨੂੰ ਕੱਢਣ ਕੱਢਣ ਨੂੰ ਕੀ ਹੈ ਜੀ ਇਹਦੇ ਵਿੱਚ, ਮੈਨੂੰ ਇਹ ਦੱਸੋ ਨਾ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਇਹ ਨਾਟਕਬਾਜ਼ ਆ।
ਹੂੰ
ਇਹ ਜਿਵੇਂ ਉਹ ਪਹਿਲਾਂ ਕਹਿੰਦੇ ਹੁੰਦੇ ਸੀ ਨਾ ਮਹਿੰਦਰ ਮਾਸਟਰ ਦਾ ਮੁੰਡਾ, ਮਹਿੰਦਰ ਮਾਸਟਰ ਆ ਜਿਹੜਾ ਸਾਇੰਸ ਮਾਸਟਰ ਸੀ ਪਹਿਲੀ ਗੱਲ, ਇਹ ਚੁਟਕਲੇਬਾਜ਼ ਆ, ਇਹ ਤੋਂ ਬਾਰ੍ਹਵੀਂ ਪਾਸ ਨਹੀਂ ਹੋਈ,
ਹੂੰ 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 ਹੂੰ
ਇਹ ਹੁਣ ਗੋਭੀ ਦੀ ਇਹ ਫੁੱਲ ਦੇ ਵਪਾਰ ਨੇ, ਉਹ ਗੱਲਾਂ ਇੱਥੇ ਕਰ ਰਿਹਾ।
ਹੂੰ ਹੂੰ
ਇਹ ਤਾਂ ਕਹਿੰਦਾ ਸੀ ਮੈਂ ਲੋਕ ਸਵਾਲ ਪੁੱਛਣ ਲਾਤੇ, ਵਿਧਾਨ ਸਭਾ 'ਚ ਕਹਿੰਦਾ ਮੈਂ ਤੁਹਾਡੇ ਕਿਸੇ ਸਵਾਲ ਦਾ ਜਵਾਬ ਨਹੀਂ ਦੇਣਾ, ਲੋਕਾਂ ਨੂੰ ਕਹਿੰਦਾ ਇਹਨਾਂ ਦਾ ਸਵਾਲ ਹੀ ਨਾ ਸੁਣਿਆ ਕਰੋ।
ਹੂੰ ਹੂੰ ਤੁਹਾਡੇ ਮੇਰੇ ਵਰਗੇ ਜਿਹੜੇ ਮਾਲੀ ਸਾਹਿਬ ਸਵਾਲ ਪੁੱਛਦੇ ਆ, ਉਹਨਾਂ ਨੂੰ ਤਾਂ ਪੁਲਿਸ ਭੇਜ ਦਿੰਦੇ ਆ, ਤੁਹਾਨੂੰ ਜੇਲ੍ਹ 'ਚ ਰਹਿਣਾ ਪਿਆ। ਮਤਲਬ ਜਿਹੜੇ ਹੁਣ ਸਵਾਲ ਪੁੱਛਣ ਵਾਲੇ ਲੋਕ ਭੈੜੇ ਲੱਗਦੇ ਆ।
ਨਹੀਂ, ਮੈਂ ਇਹੀ ਇਹੀ ਕਹਿ ਰਿਹਾ ਨਾ ਜੀ, ਚਲੋ ਕੋਈ ਨਹੀਂ, ਮੈਨੂੰ ਇਹਨਾਂ ਨੇ ਜੇਲ੍ਹ ਭੇਜਿਆ, ਕੋਈ ਗੱਲ ਨਹੀਂ, ਆਪਾਂ ਕਿਹੜਾ ਇਹਨਾਂ ਤਾਂ ਜੇਲ੍ਹ ਭੇਜਿਆ, ਮੈਂ ਤਾਂ ਸੀਏ ਸਟਾਫ ਬਠਿੰਡਾ ਲੱਡਾ ਕੋਠੀ ਦੀ ਇੰਟਰੋਗੇਸ਼ਨ ਵੀ ਝੱਲੀ ਆ। ਸੋ ਇਹ ਇਹ ਨਾ ਬੜਾ ਭੁਲੇਖਾ ਅਸਲ ਜਿਹੜਾ ਬੰਦਾ ਵਿਧਾਨ ਸਭਾ 'ਚ ਕਹਿੰਦਾ ਓਏ ਚੁੱਪ ਕਰ ਜਾ, ਤਿੰਨ ਦਿਨਾਂ ਬਾਅਦ ਚੁੱਪ ਕਰੇਗਾ, ਧਮਕੀ ਹੈ ਨਾ ਗ੍ਰਿਫਤਾਰੀ ਦੀ,
ਜੀ ਜੀ। ਹੂੰ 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 ਬਿਲਕੁਲ ਬਿਲਕੁਲ।
ਤੇ ਕੀ ਇਹ ਗ੍ਰਿਫਤਾਰ ਕਿਉਂ ਨਹੀਂ ਕੀਤਾ ਹੁਣ ਤੱਕ?
ਹੂੰ ਹੂੰ
ਆ ਗਏ ਮੇਰੇ ਕੋਲੇ ਸੁਖ ਵਿਲਾਸ ਦੇ ਕਾਗਜ਼,
ਹੂੰ
ਹੁਣ ਮੈਂ ਮਸ਼ੀਨ ਤੇ ਬੈਠੂ, ਢਾਉਣਾ ਨਹੀਂ, ਕੱਲੀ ਸੜਕ ਖੇਡੂ, ਉੱਥੇ ਸਕੂਲ ਖੋਲੂ, ਨਾਲ ਸਵਿਮਿੰਗ ਪੂਲ ਹੋਣਗੇ।
ਹੂੰ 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 ਹੂੰ
ਸਕੂਲਾਂ ਨੂੰ ਸਵਿਮਿੰਗ ਪੂਲ ਦੀ ਲੋੜ ਆ?
ਹੂੰ
ਤੁਸੀਂ ਦੇਖੋ ਤਾਂ ਸਹੀ ਨਾ ਜੀ, ਇਹ ਜੱਬੜੀਆਂ ਕਿੱਦੀਆਂ ਮਾਰਦਾ, ਮੱਤੇ ਕੋਈ ਇੱਕ ਗੱਲ ਪੂਰੀ ਕਰਦਾ।
ਹੂੰ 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 ਬਿਲਕੁਲ
ਸੋ ਇਸ ਕਰਕੇ ਮਤਲਬ ਜਿਵੇਂ ਕਹਿੰਦੇ ਹੁੰਦੇ ਤਾਲੋਂ ਫੁੱਥੀ ਡੂਮਣੀ ਗਾਵੇ ਆਲ ਪਤਾਲ, ਉਹ ਹਾਲ ਆ ਇਹਦਾ, ਦੇ ਲੈ ਗੇੜੇ ਕਰ ਲੈ ਜੋ ਮਰਜ਼ੀ ਕਰਨਾ।
ਬਿਲਕੁਲ। ਹੂੰ
ਕਿਉਂਕਿ ਹਾਲਤ ਪੰਜਾਬ ਦੀ ਇੰਨੀ ਵਿਗੜੀ ਹੋਈ ਹੈ ਨਾ ਜੀ, ਲੋਕਾਂ ਦਾ ਭਰੋਸਾ ਹੀ ਕਿਸੇ ਤੇ ਨਹੀਂ।
ਜੀ
ਮੈਂ ਤੁਹਾਨੂੰ ਸੱਚੀ ਗੱਲ ਦੱਸਾਂ, ਨਾ ਪੰਜਾਬ ਕਾਂਗਰਸ ਤੇ ਆ, ਨਾ ਭਾਜਪਾ ਤੇ ਆ, ਨਾ ਅਕਾਲੀ ਦਲ ਤੇ ਆ, ਨਾ Aam Aadmi Party ਤੇ ਆ।
ਜੀ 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 ਮੱਲੀ ਸਾਹਿਬ। ਜੀ ਜੀ
ਟੱਲਾ ਲਊ ਸਿਆਸਤ ਨਾਲ ਕਿਹਦੀ ਗੁੱਲੀ ਦਣ ਪੈ ਜੇ, ਉਹ ਮੁੜ ਕੇ ਕੱਛੋਂ ਵਜਾਈ ਜਾਊ ਜੀ, ਠੀਕ ਆ। ਪਰ ਪੰਜਾਬ ਦੇ ਮੁੱਦੇ ਤੇ ਮਸਲੇ ਕਿੱਥੇ ਨੇ?
ਜੀ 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 ਬਿਲਕੁਲ ਬਿਲਕੁਲ। ਚਲੋ ਮਾਲੀ ਸਾਹਿਬ, ਅੱਜ ਪਹਿਲਾਂ ਸਵੇਰੇ ਇੱਕ ਸਤਾਈ ਸੈਕਿੰਡ ਦੀ ਕਲਿੱਪ ਵਾਇਰਲ ਹੁੰਦੀ ਹੈ ਜਥੇਦਾਰ ਸਾਹਿਬ ਗਿਆਨੀ ਹਰਪ੍ਰੀਤ ਸਾਹਿਬ ਦੀ, ਔਰ ਉਹਦੇ ਵਿੱਚ ਉਹ ਗੱਲਾਂ ਬਾਤਾਂ ਤੈਸ਼ ਦੇ ਵਿੱਚ ਆ ਕੇ ਇੱਕ ਦੂਜੇ ਨਾਲ ਜਿਹੜੇ ਵਲਟੋਹਾ ਸਾਹਿਬ ਔਰ ਜਥੇਦਾਰ ਸਾਹਿਬ ਕਰਦੇ ਨਜ਼ਰ ਆਏ ਆ, ਔਰ ਜਥੇਦਾਰ ਸਾਹਿਬ ਇੱਕ ਥਾਈਂ ਗਾਲ ਵੀ ਕੱਢਦੇ ਉਹਦੇ ਵਿੱਚ ਦਿਖਾਈ ਦਿੱਤੇ ਹੈ। ਬਾਅਦ ਦੇ ਵਿੱਚ ਜਥੇਦਾਰ ਸਾਹਿਬ ਲਾਈਵ ਹੋ ਜਾਂਦੇ ਆ, ਪ੍ਰੈਸ ਕਾਨਫਰੰਸ ਕਰਦੇ ਆ ਕਿ ਇਹ ਇੱਕ ਲੰਬੀ ਵੀਡੀਓ ਸੀਗੀ, ਉਹ ਪੂਰੀ ਜਨਤਕ ਕਰ ਦਿਓ, ਤੇ ਜੇ ਜਨਤਕ ਕਰ ਦਿਓਗੇ ਤਾਂ ਉਹਦੇ ਵਿੱਚ ਹੋਰ ਵੀ ਸੱਚਾਈ ਪਤਾ ਲੱਗ ਜੂ। ਕਹਿੰਦੇ ਲੋਕ ਸਾਨੂੰ ਗਾਲਾਂ ਕੱਢਣਗੇ ਵੀ ਜਿਹੜੀਆਂ ਹਰਕਤਾਂ ਵਲਟੋਹੇ ਦੀਆਂ ਸੀ ਤੁਸੀਂ ਉਹਨੂੰ ਕੁੱਟਿਆ ਕਿਉਂ ਨਹੀਂ। ਦੂਜੇ ਪਾਸੇ ਜਥੇਦਾਰ ਸਾਹਿਬ ਇਹ ਵੀ ਗੱਲ ਕਹੀ ਜਾਂਦੇ ਆ ਕਿ ਮੈਂ ਉਹ ਵੀਡੀਓ ਜਿਹੜੀ ਆ ਰਿਕਾਰਡ ਕਰਾਈ ਸੀ, ਜੇ ਰਿਕਾਰਡ ਕਰਾਈ ਸੀ ਫਿਰ ਜਥੇਦਾਰ ਸਾਹਿਬ ਆਪ ਹੀ ਪੂਰੀ ਵੀਡੀਓ ਜਿਹੜੀ ਆ ਛੱਡ ਦੇਣ। ਫਿਰ ਕਹਿੰਦੇ ਜੀ ਇਹ ਵੀਡੀਓ ਆ ਕਿੱਥੋਂ ਗਈ, ਮੈਂ ਤਾਂ ਸਾਰੀਆਂ ਵੀਡੀਓ ਡਿਲੀਟ ਕਰਾਈਆਂ ਸੀ, ਇੱਕ ਪੈਨ ਡਰਾਈਵ ਸੀ ਉਹ ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਦਿੱਤੀ ਸੀ, ਵਿੱਚ ਹੀ ਕਹੀ ਜਾਂਦੇ ਆ ਡਿਲੀਟ ਕਰਾਤੀ, ਵਿੱਚ ਹੀ ਕਹੀ ਜਾਂਦੇ ਆ ਰਿਕਾਰਡ ਕਰਾਤੀ। ਤੇ ਹੁਣ ਵਲਟੋਹਾ ਤਾਂ ਪਹਿਲਾਂ ਹੀ ਕਹੀ ਜਾਂਦਾ ਸੀ, ਕਹਿੰਦਾ ਪੂਰੀ ਵੀਡੀਓ ਪਾ ਦਿਓ, ਹੁਣ ਜਥੇਦਾਰ ਸਾਹਿਬ ਕਹੀ ਜਾਂਦੇ ਆ ਪੂਰੀ ਵੀਡੀਓ ਪਾ ਦਿਓ। ਇਹ ਚੱਲ ਕੀ ਰਿਹਾ ਜੀ, ਕੌਣ ਸਹੀ ਹੈ ਕੌਣ ਗਲਤ ਹੈ ਜੀ?
ਅਸਲ 'ਚ ਨਾ ਬਾਦਲ ਕਿਆ ਨੇ ਮਿੱਥ ਲਿਆ
ਹੂੰ
ਵੀ ਦੇਖੋ ਅਸੀਂ ਤਾਂ ਰਹੇ ਨਹੀਂ ਕੱਖ ਦੇ,
ਹੂੰ
ਤੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਅਸੀਂ ਕੱਖ ਦਾ ਨਹੀਂ ਰਹਿਣ ਦੇਣਾ।
ਜੀ।
ਤੁਸੀਂ ਇਹ ਦੇਖੋ, ਤੁਹਾਡੇ ਯਾਦ ਹੋਊ ਬੀਬੀ ਕਿਰਨਜੀਤ ਕੌਰ ਨੇ ਇੱਕ ਪੋਸਟ ਪਾਈ ਸੀ
ਜੀ।
ਤੇ ਉਹਨੇ ਬਾਦਲ ਕਹਿਣ ਤੇ ਨਿਸ਼ਾਨਾ ਲਾਇਆ ਸੀ ਵੀ ਤਖਤਾਂ ਦੇ ਜਥੇਦਾਰਾਂ ਨਾਲ ਤੁਸੀਂ ਕੀ ਕਰ ਰਹੇ ਹੋ।
ਹੂੰ
ਜਿਹੜਾ I T cell the incharge ਆ ਬਾਦਲ ਦਲ ਦਾ, ਕਿ ਬੀਬੀ ਜੀ ਸਾਡਾ ਇਹਦੇ ਨਾਲ ਕੋਈ ਸੰਬੰਧ ਨਹੀਂ, ਇਹ ਕੋਈ ਪ੍ਰਾਈਵੇਟ ਲੋਕ ਕਰ ਰਹੇ ਨੇ।
ਹੂੰ ਹੂੰ ਹੂੰ
ਤੇ ਅੱਜ ਹਰਪ੍ਰੀਤ ਸਿੰਘ ਨੇ, ਸਿੰਘ ਸਾਹਿਬ ਨੇ ਵੀ ਇਹ ਕਿਹਾ ਵੀ ਇਹ ਪੋਸਟ ਨੂੰ ਬੂਸਟ ਕਰਨ ਲਈ ਜਿਹੜੇ ਪੈਸੇ ਦਿੱਤੇ ਗਏ ਕ੍ਰੈਡਿਟ ਕਾਰਡ ਤੋਂ ਦਿੱਤੇ ਗਏ।
ਹੂੰ ਹੂੰ।
ਤੇ ਹੁਣ ਤੁਸੀਂ ਦੇਖ ਲਓ ਇਹਦਾ ਕੀ ਮਤਲਬ ਬਣਦਾ।
ਹੂੰ।
giani harpreet singh ਨੇ ਜਿਹੜੀ ਬਾਦਲ ਕਿਆਂ ਦੀ ਨਾ ਪੰਥ ਤੇ ਪੰਜਾਬ ਵਿਰੋਧੀ ਸਿਆਸਤ ਸੀ ਤੇ ਜਿਹੜੀ ਉਹਨਾਂ ਦੀ ਬਿਹਾਰ ਚ ਤਰਾਈ ਸੀ, ਉਹਦੇ ਕਫਨ ਚ ਆਖਰੀ ਕਿੱਲ ਗੱਡਤਾ।
ਹੂੰ। ਹੂੰ। ਹੂੰ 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 ਹੂੰ।
ਤੇ ਉਹਨਾਂ ਨੇ ਕਿਹਾ ਜੋ ਦੋ ਦਸੰਬਰ ਨੂੰ ਫੈਸਲੇ ਹੋਏ ਨੇ ਅਕਾਲ ਤਖਤ ਤੋਂ,
ਹੂੰ। ਹੂੰ।
ਉਹਨਾਂ ਨੂੰ ਡਾਈਵਰਟ ਕਰਨ ਲਈ, ਉਹਨਾਂ ਤੋਂ ਧਿਆਨ ਭਟਕਾਉਣ ਲਈ ਜੇ ਕੋਈ ਵੀ ਕੁਛ ਕਰੂਗਾ ਮੈਂ ਉਹਦੇ ਵਿੱਚ ਸ਼ਾਮਲ ਨਹੀਂ ਹੋਊਂਗਾ।
ਹੂੰ।
ਬਾਕੀ ਠੀਕ ਆ, ਉਹਨਾਂ ਨੇ ਕਿਹਾ ਵੀ ਕਿਹਾ ਜਾਂਦਾ ਹੁੰਦਾ ਸਾਲਾ ਸ਼ਬਦ, ਆਮ ਗੱਲਬਾਤ ਕਰਦੇ ਆ ਸਾਲਾ ਸ਼ਬਦ ਕਿਹਾ ਜਾਂਦਾ ਹੁੰਦਾ, ਠੀਕ ਵੀ ਆ, ਆਪਾਂ ਦੇਖਿਆ ਵੀ ਆਮ ਤੌਰ ਤੇ
ਪਰ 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 ਮਾਲੀ ਸਾਹਿਬ, ਅਕਾਲ ਤਖਤ ਤੇ ਬੈਠ ਕੇ, ਉਸ ਮਹਾਨ ਤਖਤ ਤੇ ਬੈਠ ਕੇ ਮਤਲਬ ਸਾਲਾ ਸ਼ਬਦ ਵਰਤਣਾ, ਉਹ ਤਾਂ ਥੋੜਾ ਜਿਹਾ ਜਾਇਜ਼ ਲੱਗ ਨਹੀਂ ਰਿਹਾ ਜੀ, ਕਿ ਨਹੀਂ?
ਨਹੀਂ, ਜਾਇਜ਼ ਤਾਂ ਨਹੀਂ ਹੁੰਦਾ ਜੀ।
ਜੀ।
ਮਤਲਬ ਆਪਾਂ ਆਪਾਂ ਜੇ ਆਪਾਂ ਭਾਸ਼ਾ ਵਿੱਚ
ਕਿਉਂਕਿ ਕਿਉਂਕਿ ਆਮ ਬੰਦੇ ਦੀ ਭਾਸ਼ਾ, ਜਿਵੇਂ ਉਹਨਾਂ ਨੇ ਕਿਹਾ, ਤਰਕ ਦਿੱਤਾ ਕਿ ਅਸੀਂ ਮਲਵਈ ਹੁੰਨੇ ਆ, ਅਸੀਂ ਮਲਵਈ ਬੋਲੀ ਦੇ ਵਿੱਚ ਆਮ ਹੀ ਸਾਲਾ ਸ਼ਬਦ ਦੀ ਵਰਤੋਂ ਕਰ ਲੈਂਦੇ ਹਾਂ, ਪਰ ਆਮ ਬੰਦਿਆਂ ਤੋਂ ਤਾਂ ਜਥੇਦਾਰ ਸਾਹਿਬ ਦਾ ਰਵੱਈਆ ਵੱਖਰਾ ਹੀ ਹੁੰਦਾ ਤੇ ਤਖਤ ਦੀ ਵੀ ਮਾਣ ਮਰਿਆਦਾ।
ਮੈਂ ਕਹਿੰਦਾ ਠੀਕ ਆ, ਠੀਕ ਆ ਤੁਹਾਡੀ ਗੱਲ, ਮੈਂ ਇਸ ਗੱਲ ਨੂੰ ਜਸਟੀਫਾਈ ਨਹੀਂ ਕਰਦਾ, ਸਹੀ ਨਹੀਂ ਠਹਿਰਾਉਂਦਾ, ਪਰ ਜਦੋਂ ਇਨਫਾਰਮਲ ਟਾਕ ਹੁੰਦੀ ਹੈ ਨਾ, ਉਹਦੇ ਵਿੱਚ ਹੋ ਜਾਂਦਾ ਹੁੰਦਾ।
ਹੂੰ। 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 ਜੀ।
ਦੋਸਤ ਦੋਸਤ ਨੂੰ ਭੈਣ ਦੀ ਗੱਲ ਕੱਢ ਦਿੰਦਾ, ਉਹਨਾਂ ਦਾ ਪਿਆਰ ਘੱਟ ਨਹੀਂ ਹੁੰਦਾ, ਉਹਨਾਂ ਦਾ ਸਤਿਕਾਰ ਘੱਟ ਨਹੀਂ ਹੁੰਦਾ।
ਜੀ।
ਇੱਕ ਇੱਕ ਮੈਂ ਕਹਿੰਦਾ ਬੋਲੀ ਆਦਰਸ਼ਕ ਹੋਣੀ ਚਾਹੀਦੀ ਆ, ਪਰ ਇਹ ਸੰਭਵ ਨਹੀਂ ਹੁੰਦਾ ਜੀ।
ਜੀ।
ਜੰਗ ਤੇ ਅਮਨ ਦੀ ਭਾਸ਼ਾ ਇੱਕ ਨਹੀਂ ਹੁੰਦੀ, ਤਕਰਾਰ ਦੇ ਵਿੱਚ ਇਹ ਗੱਲਾਂ ਹੋ ਜਾਂਦੀਆਂ ਨੇ।
ਜੀ। ਜੀ।
ਜਥੇਦਾਰ ਸਾਹਿਬ ਨੂੰ ਇਹ ਸ਼ਬਦ ਨਹੀਂ ਵਰਤਣਾ ਚਾਹੀਦਾ ਸੀ, ਮੈਂ ਵੀ ਕਹਿਣਾ, ਪਰ ਤੁਸੀਂ ਇੱਕ ਸ਼ਬਦ ਦੇ ਆਸਰੇ ਉਹ ਸਾਰੇ ਵਰਤਾਂਤ ਨੂੰ ਰੱਦ ਕਰਨ ਦੇ ਰਾਹ ਪਵੋ, ਇਹ ਕੀ ਹੈ ਜੀ?
ਜੀ। ਜੀ। ਹੂੰ। ਹੂੰ।
ਮਤਲਬ ਤੁਸੀਂ ਤੁਸੀਂ ਉਹਦੀ ਸਿਲੈਕਟ ਵੀਡੀਓ ਆ ਜਿਹੜੀ ਉਹ ਜਾਰੀ ਕਰ ਰਹੇ ਹੋ, ਉਹ ਕਹਿੰਦਾ ਸਾਰੇ ਹੀ ਕਰ ਦੋ, ਸਾਰੇ ਹੀ ਕਰ ਦੋ, ਕਹਿੰਦੇ ਲੋਕ ਸਾਡੇ ਜੁੱਤੀਆਂ ਮਾਰਨਗੇ ਵੀ ਜੋ ਭੌਂਕ ਰਿਹਾ ਸੀ ਵਲਟੋਹਾ, ਤੁਸੀਂ ਉਹਦੇ ਜੁੱਤੀਆਂ ਕਿਉਂ ਨਹੀਂ ਮਾਰੀਆਂ,
ਹੂੰ। ਜੀ। ਹੂੰ। ਬਿਲਕੁਲ।
ਇੰਨਾ ਕੁ ਸਹਿਣ ਕਿਵੇਂ ਕੀਤਾ?
ਜੀ।
ਸੋ ਇਸ ਕਰਕੇ ਹੁਣ ਇਹ ਇਹ ਜਿਵੇਂ ਹੁੰਦਾ ਨਾ, ਡੁੱਬੇਗੀ ਕਿਸ਼ਤੀ ਤੋਂ ਡੁੱਬੇਂਗੇ ਸਾਰੇ, ਨਾ ਹਮ ਹੀ ਬਚੇਂਗੇ ਨਾ ਸਾਥੀ ਤੁਮਾਰੇ।
ਜੀ।
ਬਾਦਲ ਕਹਿੰਦੇ ਮਿਥਲਿਆ, ਜਦੋਂ ਤੱਕ ਅਕਾਲ ਤਖਤ ਸਾਡੀ ਰਜਾ ਦੇ ਵਿੱਚ ਸੀ ਓਕੇ, ਜੇ ਹੁਣ ਅਸੀਂ ਉਹਨੂੰ ਵੀ ਤਬਾਹ ਕਰਨੀ ਕਰਨਾ, ਤੇ ਉਹ ਇਸ ਰਾਹ ਤੇ ਪਏ ਹੋਏ।
ਜੀ। ਹੂੰ। ਜੀ। ਚਲੋ ਮਾਲੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਸ਼ੁਕਰੀਆ ਬਾਈ, ਧੰਨਵਾਦ।
ਧੰਨਵਾਦ।